ਖੰਨੇ ਰਹਿੰਦੇ ਆ, ਸਿਟੀ ਥਾਣੇ ਲੱਗੇ।
ਅੱਛਾ, ਕੀ ਹੋਇਆ ਸੀ ਅੱਜ ਆਪਣਾ ਇੱਥੇ ਲੇਡੀਜ਼ ਨੇ ਜਿਹੜੀ ਡੌਗ ਬਾਈਟਸ ਹੋਈ ਹੈ?
ਇਹ ਮਾਤਾ ਜੀ ਮਤਲਬ ਕਿ ਚੰਗੇ ਭਲੇ ਸੀਗੇ, ਆਪਣਾ ਮੰਗ ਮੁੰਗ ਕੇ ਗੁਜ਼ਾਰਾ ਕਰਦੇ ਸੀ, ਗੁਰਦੁਆਰੇ ਰੋਟੀ ਰੂਟੀ ਵੀ ਲਿਆਉਂਦੇ ਸੀ, ਕੱਪੜੇ ਵੀ ਵਧੀਆ ਪਾਉਂਦੇ ਸੀਗੇ, ਰਹਿੰਦੇ ਪਰ ਉਰੇ ਹੀ ਸੀਗੇ। ਤੇ ਇੱਕ ਦਿਨ ਜਾ ਰਹੇ ਸੀ, ਇਹਨਾਂ ਦੇ ਠੇਡਾ ਵੱਜਾ ਨਾ ਤੇ ਇਹਨਾਂ ਦੇ ਫ੍ਰੈਕਚਰ ਹੋ ਗਿਆ। ਫਿਰ ਕਈਆਂ ਨੇ ਰਲ ਰੁਲ ਕੇ ਦਵਾਈ ਦਵੂਈ ਦਵਾਈ ਸਾਰਾ ਕਰੇ, ਕਹਿੰਦੀ ਮੈਂ ਉੱਥੇ ਰਹਿਣਾ ਨਹੀਂ ਹੈਗਾ ਹਸਪਤਾਲ, ਵੀ ਇੱਥੇ ਹੀ ਰਹਿਣਾ। ਫਿਰ ਤਿੰਨ ਸਾਲ ਤੋਂ ਉਰੇ ਹੀ ਸੀਗੇ। ਕੋਈ ਰੋਟੀ ਦੇ ਗਿਆ, ਕੋਈ ਕੱਪੜਾ ਦੇ ਗਿਆ, ਕੋਈ ਚਾਹ ਦੇ ਗਿਆ। ਵੀ ਇਹ ਜੀਟੀ ਮਾਰਕੀਟ ਪੈਂਦਾ, ਖੰਨਾ ਜੀਟੀ।
ਕਿਹੜਾ ਕਿਹੜਾ ਏਰੀਆ ਪੈਂਦਾ ਜੀ ਇਹ?
ਮੇਰੇ ਅੱਜ ਮਾਰਨਿੰਗ ਸਵੇਰੇ ਸਾਢੇ ਨੌ ਵਜੇ ਮਾਤਾ ਨੇ ਬ੍ਰੈਡ ਫੜੇ ਹੋਏ ਸੀ ਤੇ ਆਪਸ ਵਿੱਚ ਦੋ ਤਿੰਨ ਕੁੱਤੇ ਭੌਂਕ ਰਹੇ ਸੀਗੇ।
ਅੱਜ ਹੋਇਆ ਕੀ ਸੀ ਵੈਸੇ?
ਉਹਨਾਂ ਵਿੱਚ ਇੱਕ ਕੁੱਤਾ ਮਾਤਾ ਕੋਲ ਬ੍ਰੈਡ ਖੋਹਣ ਗਿਆ, ਮਾਤਾ ਨੇ ਬ੍ਰੈਡ ਛੁਪਾ ਲਏ, ਉਹਦੇ ਮੂੰਹ ਨੂੰ ਝਪਕ ਗਿਆ ਕੁੱਤਾ, ਵੀ ਖਾਸੀ ਬੁਰੀ ਹਾਲਤ ਉਹ ਕਰਤੀ ਉਹਨਾਂ ਦੀ।
ਕਿੰਨੇ ਕੁ ਡੌਗ ਸੀ ਵੈਸੇ?
ਤਿੰਨ ਸੀਗੇ।
ਕਿੰਨਾਂ ਨੇ ਡੌਗ ਬਾਈਟ ਕੀਤੀ ਉਹਨੂੰ?
ਨਹੀਂ, ਉਹ ਇੱਕ ਹੀ ਉਹਦੇ ਵਿੱਚ ਇੱਕ ਡੋਗ ਨੇ ਕੀਤਾ।
ਕਿੱਥੇ ਅਟੈਕ ਕਿੱਥੇ ਕਿੱਥੋਂ ਨੇ?
ਹੈ।
ਅਟੈਕ ਕਿਹੜੀ ਜਗ੍ਹਾ ਤੇ ਕੀਤਾ ਸੀ?
ਮੂੰਹ ਤੇ ਕੀਤਾ ਵਾ ਜੀ, ਮੂੰਹ ਤੇ ਕੀਤਾ ਵਾ।
ਅੱਛਾ,
ਬਾਕੀ ਵਿੱਚ ਪੋਟੀ ਪੁੱਟੀ ਕਰ ਦਿੰਦੇ ਸੀ, ਉਹਦੇ ਕਰਕੇ ਸਾਰਾ ਸਰੀਰ ਹੋਇਆ ਪਿਆ ਸੀ ਉਹਨਾਂ ਦਾ ਖਰਾਬ।
ਤੇ ਫਿਰ ਉਹਨੂੰ ਕਿੱਥੇ ਲੈ ਕੇ ਗਏ ਸੀ ਤੁਸੀਂ?
ਮੈਂ ਨਹੀਂ ਸੀ ਲੈ ਕੇ ਗਈ ਹੈਗੀ, ਲੈ ਕੇ ਕੋਈ ਇੱਥੋਂ ਹੀ ਗਿਆ ਸੀਗਾ, ਖੰ- ਇੱਥੋਂ ਮਤਲਬ ਜੀਟੀ ਮਾਰਕੀਟ ਦੇ ਵਿੱਚੋਂ ਹੀ ਉਹਨਾਂ ਨੇ
ਕੌਣ ਲੈ ਕੇ ਗਿਆ ਸੀ? ਕਿੱਥੇ ਲੈ ਕੇ ਗਏ ਸੀ ਜੀ?
ਐਂਬੂਲੈਂਸ ਬੁਲਾਈ ਸੀਗੀ, ਫਿਰ ਉਹ ਲੈ ਕੇ ਗਏ ਸੀਗੇ ਹਸਪਤਾਲ, ਇੱਥੇ ਆਪਣਾ ਸਿਵਲ ਲਾਈਨ ਹਸਪੀਟਲ ਲੈ ਕੇ ਗਏ ਸੀਗੇ। ਹਾਂਜੀ, ਫਿਰ ਉੱਥੇ ਉਹਨਾਂ ਨੇ ਮਾੜਾ ਮੋਟਾ ਇਲਾਜ ਕੀਤਾ, ਹੁਣ ਉਹਨਾਂ ਨੇ ਰੈਫਰ ਕਰਤਾ ਇੱਧਰ ਆਪਣਾ।
ਕਿੱਥੇ?
ਹਾਂਜੀ ਹਾਂਜੀ, ਜਦ ਨੂੰ ਮਤਲਬ ਕਿ ਉਹਨਾਂ ਦਾ ਹੋ ਚੁੱਕਿਆ ਸੀਗਾ, ਮਤਲਬ ਕਿ ਫੇਸ ਖਾਸਾ ਖਰਾਬ ਹੋ ਚੁੱਕਿਆ ਸੀਗਾ।
ਕੋਈ ਫੈਮਿਲੀ 'ਚ ਉਹਨਾਂ ਦੇ ਕੋਈ ਹੈਗਾ ਉਹਨਾਂ ਦੇ ਕੋਈ ਇਸ
ਫੈਮਿਲੀ ਤੋਂ ਅੱਜ ਤੱਕ ਤੇ ਆਇਆ ਨਹੀਂ ਹੈਗਾ। ਉੱਦਾਂ ਗੱਲਾਂ ਕਰਦੇ ਹੁੰਦੇ, ਮੇਰਾ ਐਡਾ ਵੱਡਾ ਘਰ ਸੀ, ਮੇਰੇ ਆਦਮੀ ਨਾਲ ਲੜਾਈ ਹੋ ਗਈ, ਜਦ ਦੀ ਮੈਂ ਬਾਹਰ ਘਰ ਛੱਡਤਾ, ਮੈਂ ਇੱਥੇ ਹੀ ਰਹਿੰਦੀ ਹਾਂ। ਇੱਦਾਂ ਸਾਰਿਆਂ ਨੂੰ ਗੱਲਾਂ ਦੱਸਦੇ ਹੁੰਦੇ ਸੀਗੇ।
ਉਹਨਾਂ ਵੀ ਇੱਕ ਤਾਂ ਬਿਰਧ ਆਸ਼ਰਮ ਵੀ ਬਣਿਆ ਆ ਕਿ ਮੇਰੇ ਜਿਹੜਾ ਉੱਥੇ।
ਸਰ, ਕਿੰਨੇ ਜਾਣਿਆਂ ਨੇ ਇੱਥੇ ਉਹਨੂੰ ਲੈਣ ਦੀ ਕੋਸ਼ਿਸ਼ ਕੀਤੀ ਵੀ ਚਲੋ ਤੇਰੇ ਕੱਪੜੇ ਅੱਛੇ ਮਿਲਣਗੇ, ਨਹਾਉਣ ਧੋਣਗੇ, ਦਵਾਈ ਬੂਟੀ ਸਾਰਾ ਕੁਝ ਮਿਲੂਗਾ। ਫਿਰ ਜਦੋਂ ਵੀ ਲੈਣ ਆਉਂਦੇ ਸੀਗੇ, ਉਹਨਾਂ ਨੂੰ ਵੱਟੇ ਰੋੜੇ ਗਾਲਾਂ ਕੱਢ ਕੇ ਗੰਦੀਆਂ ਤੇ ਭਜਾ ਦਿੰਦੀ ਸੀਗੀ ਵੀ ਮੈਂ ਨਹੀਂ ਉੱਥੇ ਜਾਣਾ, ਮੈਂ ਇੱਥੇ ਹੀ ਰਹਿਣਾ ਵਾ।
ਕੀ ਨਾਮ ਹੈ ਆਪਣਾ?
ਮੈਂ ਚੰਦਨ ਨੇਗੀ ਸੀ, ਨਰ ਸੇਵਾ ਨਾਰਾਇਣ ਸੇਵਾ ਤੋਂ।
ਨਹੀਂ ਲੇਕਿਨ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕੱਲ੍ਹ ਜਿਹੜੀ ਡੌਗ ਬਾਈਟਸ ਵਗੈਰਾ ਹੋ ਰਹੀ ਹੈ, ਇੱਕ ਲੇਡੀ ਦੇ ਵਿੱਚ ਡੌਗ ਬਾਈਟਸ ਹੋਈ ਹੈ, ਕੀ ਸੀ ਉਹ ਮਾਮਲਾ?
ਡੌਗਸ ਬਾਈਟ ਦੀ ਗੱਲ ਹੈ, ਇਹ ਬੜੀ ਲੰਬੀ ਗੱਲ ਹੋਊਗੀ, ਪਰ ਚਲੋ ਮਾਮਲਾ ਇਹ ਸੀਗਾ, ਇਹ ਲੇਡੀ ਜਿਹੜੇ ਇਹ ਮੇਰੇ ਸਾਥੀ ਮੁਕੇਸ਼ ਕੁਮਾਰ ਸਿੰਘ ਜੀ, ਇਹ ਵਾਲੀਆ ਜੀ ਨੇ, ਇਹ ਵੀ ਸਾਡੇ ਨਾਲ ਹੈ ਜੀ, ਆਪਣੀ ਜਿਹੜਾ ਮਾੜਾ ਮੋਟਾ ਸੀ ਸੇਵਾ ਕਰਦੇ ਆ ਨਿਜੋ ਮਨੀਸ਼ ਜੀ। ਮੇਰਾ ਲੰਘਣਾ ਵੜਨਾ ਇੱਧਰ ਨੂੰ ਹੈਗਾ ਤਕਰੀਬਨ, ਲੱਕੀ ਜੀ ਦਾ ਵੀ ਦਫ਼ਤਰ ਇੱਧਰ ਹੈ ਮੇਰੇ ਖਿਆਲ 'ਚ। ਮੈਂ ਤਕਰੀਬਨ ਡੇਢ ਸਾਲ ਤੋਂ ਇਹਨਾਂ ਨੂੰ ਇੱਥੇ ਇੱਕ ਮਾਤਾ ਜੀ ਮੇਰੇ ਖਿਆਲ ਪੰਤਾਲੀ, ਬਿਆਲੀ ਪੰਤਾਲੀ ਦੇ ਏਜ ਦੇ, ਤੇ ਅਸੀਂ ਇਹਨੂੰ ਕੋਸ਼ਿਸ਼ ਕੀਤੀ, ਹੋਰ ਵੀ ਸਿੰਘ ਜੀ ਆਪਾਂ ਪਹਿਲਾਂ ਕੋਸ਼ਿਸ਼ ਕੀਤੀ, ਇਹ ਲੜਦੇ ਸੀ, ਗਾਲਾਂ ਕੱਢਦੇ, ਚਲੋ ਕੋਈ ਸਾਨੂੰ ਕੋਈ ਫਰਕ ਨਹੀਂ ਸੀ ਉਸ ਗੱਲ ਦਾ।
ਤੇ ਅੱਜ ਕੀ ਹੋਇਆ ਸੀ ਸਰ?
ਅੱਜ ਸਵੇਰੇ ਕਹਿੰਦੇ ਵੀ ਇਹ ਕੋਈ ਕੁੱਤਿਆਂ ਨੇ ਇਹਨਾਂ ਨਾਲ ਮੋਟੇ ਕੋਈ ਬ੍ਰੈਡ ਬ੍ਰੈਡ ਖਾ ਰਹੇ ਹੋਣੇ, ਕੁੱਤਿਆਂ ਨੇ ਇਹਨਾਂ ਨੂੰ ਅਟੈਕ ਕਰਤਾ, ਜ਼ਖਮੀ ਕਰਤਾ। ਤਾਂ ਫਿਰ ਸਾਡੇ ਕੋਲ ਫੋਨ ਆਏ, ਅਸੀਂ ਜਦ ਤੱਕ ਆਏ, ਮੈਂ ਕਿਹਾ ਦੇਖਦੇ ਜੀ ਆਫਟਰਨੂਨ। ਮਨ ਸਾਨੂੰ ਨਹੀਂ ਸੀ ਪਤਾ ਇੰਨੀ ਬੜੀ ਇਹ ਆਪਾਂ ਦੁਰਘਟਨਾ ਹੀ ਕਹਾਂਗੇ ਜਿਹੜਾ ਇੰਸੀਡੈਂਟ ਹੋਇਆ। ਤੇ ਅਸੀਂ ਹੁਣ ਆਏ ਤਾਂ ਹੋਰ ਐਨ ਜੀ ਓ ਕੋਈ ਆ ਕੇ ਗਏ, ਸ਼ਹਿਰ ਦੇ ਕੋਈ ਬੰਦੇ ਹੋਣੇ, ਤਾਂ ਇਹਨਾਂ ਨੂੰ ਐਂਬੂਲੈਂਸ ਪਾ ਕੇ ਪਟਿਆਲਾ ਲੈ ਗਏ। ਤੇ ਹੁਣ ਪਤਾ ਕਰ ਰਹੇ ਹਾਂ, ਸਾਡੇ ਬਾਲੀਆ ਜੀ ਨੇ, ਸਾਡੇ ਸਾਰੇ ਲੋਕ ਪਤਾ ਕਰ ਰਹੇ ਸੀ, ਫਿਰ ਵੀ ਕੋਸ਼ਿਸ਼ ਕਰਾਂਗੇ ਇਹਨਾਂ ਤੱਕ ਪਹੁੰਚ ਕਰਨ ਦੀ, ਤੇ ਫਿਰ ਵੀ ਕੋਸ਼ਿਸ਼ ਕਰਨ ਇਹਨਾਂ ਦਾ ਇਲਾਜ ਹੋ ਜਾਵੇ।
ਇੱਥੋਂ ਫਿਰ ਕਿੱਥੇ ਲੈ ਕੇ ਗਏ ਸੀ ਉਹਨਾਂ ਨੂੰ?
ਇੱਥੋਂ ਪਟਿਆਲੇ ਲੈ ਗਏ, ਪਹਿਲਾਂ ਸਿਵਲ 'ਚ ਚਲੇ ਗਏ, ਸਿਵਲ ਤੋਂ ਬਾਅਦ ਆਫਟਰ ਉਹਨਾਂ ਨੇ ਕਰਤਾ ਪਟਿਆਲੇ ਰਾਜਿੰਦਰਾ 'ਚ। ਰਾਜਿੰਦਰਾ ਦੀ ਉਹਨਾਂ ਦੇ ਕਾਂਟੈਕਟ 'ਚ ਗੱਲ ਹੋਈ ਹੈ, ਉਹ ਗੱਲਬਾਤ ਚੱਲ ਰਹੀ ਹੈ, ਇਲਾਜ ਉਹਨਾਂ ਦਾ ਹੋ ਜਾਊਗਾ।
ਉਹਨਾਂ ਦੇ ਸਰ, ਤੁਸੀਂ ਵੀ ਇੱਕ ਸੇਵਾ ਦਾ ਕੰਮ ਕਰਦੇ ਹੋ ਹੈਗੇ ਹੋ, ਜਿਵੇਂ ਇਹ ਜਿਹੇ ਲੋਕ ਵਗੈਰਾ ਜਿਹੜੇ ਫੁੱਟਪਾਥਾਂ ਤੇ ਜਾਂ ਰੋਡ ਤੇ ਰਹਿੰਦੇ ਹੈਗੇ ਆ, ਤੇ ਇਹੋ ਜਿਹਿਆਂ ਨੂੰ ਕਦੇ ਬਿਰਧ ਆਸ਼ਰਮ ਵਗੈਰਾ ਤੇ ਨਹੀਂ ਉਹਨਾਂ ਨੂੰ ਰੱਖਣਾ ਚਾਹੀਦਾ?
ਜੀ ਜੀ ਇਹ ਇਸ ਤਰ੍ਹਾਂ ਦੀ ਗੱਲ ਹੈ ਜੀ, ਮੈਂ ਪਹਿਲਾਂ ਗੱਲ ਕਰਾਂ, ਬੜੀ ਲੰਬੀ ਚੌੜੀ ਗੱਲ ਹੈ। ਬਿਰਧ ਆਸ਼ਰਮ ਜਿਹੜੇ ਨੇ ਉਹਦੇ ਵਾਸਤੇ ਬੜੀ ਆਫੀਸ਼ੀਅਲੀ ਬੜੀ ਗੱਲ ਹੈ, ਜਿਹਨੂੰ ਕਹੋ ਕੋਈ ਗੱਲ ਨਹੀਂ ਸੁਣਦਾ। ਦੇਖੋ, ਇਹ ਜੇ ਇੱਛਾ ਸ਼ਕਤੀ ਹੋਏ ਤੁਹਾਡੇ ਅੰਦਰ ਦੀ ਕਰਨ ਦੀ ਗੱਲ ਹੋਏ ਤਾਂ ਮੈਂ ਨਹੀਂ ਸਮਝਦਾ ਕੋਈ। ਦੇਖੋ, ਸਰਕਾਰਾਂ ਤਾਂ ਇਸ ਗੱਲ ਤੋਂ ਸਰਕਾਰ ਨਾਲ ਥਾਂ ਥਾਂ ਤੇ ਜਾ ਸਕਦੇ ਨੇ, ਇਸ ਗੱਲ ਨੂੰ ਗੌਰ ਕਰਦੇ। ਇਹ ਬੜੇ ਪੱਧਰ ਤੇ ਜਿਹੜੇ ਐਨ ਜੀ ਓ ਲੋਕ ਸੇਵਾਦਾਰ ਬੰਦੇ, ਉਹਨਾਂ ਦੇ ਕਰਕੇ ਕਾਫੀ ਲੋਕਾਂ ਦਾ ਭਲਾ ਹੋ ਰਿਹਾ, ਜਿੱਥੇ ਤੱਕ ਮੈਨੂੰ ਆਪਣੀ ਪਰਸਨਲ ਜਾਣਕਾਰੀ ਹੈ। ਤੇ ਬਿਰਧ ਆਸ਼ਰਮ ਹੋਣੀ ਚਾਹੀਦੀ, ਇਹਨਾਂ ਲੋਕਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਜਿਹੜੇ ਪੁਲਾਂ ਥੱਲੇ ਪਏ, ਹੋਰ ਇੱਦਾਂ ਸ਼ੈੱਡਾਂ ਥੱਲੇ ਪਏ ਹੁੰਦੇ, ਆਫਟਰ ਆਲ ਉਹ ਮਰ ਮੁਰ ਜਾਂਦੇ, ਇਸ ਤਰ੍ਹਾਂ ਹੋ ਜਾਂਦਾ। ਫਿਰ ਜੋ ਕੋਈ ਲੋਕ ਰਲ ਮਿਲ ਕੇ ਆਪਾਂ ਉਹਨਾਂ ਦਾ ਸੰਸਕਾਰ ਕਰਾਉਂਦੇ, ਤਾਂ ਜੇ ਪਹਿਲਾਂ ਹੀ ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਉਹਨਾਂ ਦੀ ਜੇ ਪੁੱਛਗਿੱਛ ਕੀਤੀ ਜਾ, ਮੈਂ ਨਹੀਂ ਸਮਝਦਾ ਕਿ ਇਸ ਇਸ ਤਰ੍ਹਾਂ ਦੀ ਦੁਰਘਟਨਾਵਾਂ ਹੈ, ਇਸ ਤਰ੍ਹਾਂ ਦੀ ਗੱਲਬਾਤ ਹੋਵੇ। ਤਾਂ ਮੈਂ ਸਮਝਦਾ ਸਾਰੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਮਾਰਕੀਟ 'ਚ ਵੀ ਇਹ ਨਹੀਂ ਆਪਾਂ ਡਬਲ ਰੋਟੀ ਦੇ ਕੇ ਉਹਨੂੰ ਚਾਹ ਪਿਲਾ ਕੇ ਜਾਂ ਕੰਬਲ ਸਿੱਟ ਕੇ ਉਹਦੇ ਕੋਲ ਚਲੇ ਗਏ, ਇਹ ਇਹ ਸਾਰਾ ਕੁਛ ਨਹੀਂ ਹੈ ਇਹਦੇ ਵਿੱਚ। ਕਿੰਨਾ ਖਾਣਾ ਬੰਦਾ, ਰੋਟੀ ਤਾਂ ਮਿਲ ਹੀ ਜਾਂਦੀ ਹੈ, ਸਵੇਰ ਤੋਂ ਰਾਤ ਤੱਕ ਰੋਟੀਆਂ ਦੇ ਜਾਂਦੇ, ਚਾਹਾਂ ਦੇਈ ਜਾਂਦੇ, ਪਰ ਗੌਰ ਵੀ ਕਰਨੀ ਚਾਹੀਦੀ ਹੈ ਬੰਦੇ ਨੂੰ, ਉਹਨੂੰ ਪ੍ਰੋਬਲਮ ਹੀ ਉਹਨੂੰ ਪੁੱਛੋ ਕਿ ਅਸਲ ਪ੍ਰੋਬਲਮ ਕਿੱਥੋਂ ਕ੍ਰੀਏਟ ਹੋਈ ਹੈ, ਤੁਹਾਡੇ ਘਰੋਂ ਹੋਈ ਆ, ਤੁਹਾਡੀ ਕਿੱਥੇ ਦੇ ਹੋ, ਪਟਿਆਲੇ ਤੋਂ, ਜਲੰਧਰ ਤੋਂ, ਦਿੱਲੀ ਤੋਂ, ਕਿੱਥੋਂ, ਇਹ ਇਸ ਚੀਜ਼ ਦਾ ਪਤਾ ਲੱਗ ਜੇ ਤਾਂ ਮੈਂ ਸਮਝਦਾ ਕਿ ਇਸ ਗੱਲ ਆਪਾਂ ਸਫਲ ਹੋ ਸਕਦੇ ਇਸ ਕੰਮ 'ਚ।
ਇੱਕ ਬਜ਼ੁਰਗ ਲੇਡੀ ਸੀਗੀ, ਪੈਂਹਠ ਕੁ ਸਾਲ ਦੀ ਉਮਰ ਕਰੀਬ, ਉਹਨੂੰ ਲੈ ਕੇ ਆਏ ਸੀਗੇ ਕੱਲ੍ਹ ਸਵੇਰ ਦੇ ਟਾਈਮ 'ਤੇ। ਲੋਕਲ ਪਬਲਿਕ ਹੀ ਲੈ ਕੇ ਆਈ ਸੀ ਐਂਬੂਲੈਂਸ ਦੇ ਵਿੱਚ, ਅਤੇ ਉਹਨਾਂ ਨੇ ਦੱਸਿਆ ਕਿ ਇੱਕ ਅਵਾਰਾ ਕੁੱਤੇ ਨੇ ਉਹਨੂੰ ਕੱਟਿਆ। ਅਤੇ
ਤੇ ਕੀ ਨਾਮ ਪਤਾ ਉਹਦਾ ਕੁਛ?
ਅਮਰਜੀਤ ਕੌਰ ਨਾਮ,
ਤੇ ਏਜ ਵਗੈਰਾ ਕਿੰਨੀ ਹੈ?
ਸਿਕਸਟੀ ਫਾਈਵ ਇਅਰਸ ਦੀ ਸੀ ਕਰੀਬ।
ਤੇ ਕਿੱਦਾਂ ਦੀ ਕੰਡੀਸ਼ਨ ਸੀ?
ਕੰਡੀਸ਼ਨ ਇਹ ਹੈ ਕਿ ਪੇਸ਼ੈਂਟ ਦੇ ਮਤਲਬ ਅਵਾਰਾ ਕੁੱਤੇ ਨੇ ਜਿਹੜਾ ਕੱਟਿਆ, ਫੇਸ 'ਤੇ ਕੱਟਿਆ ਹੋਇਆ ਸੀ ਉਹਦੇ ਅਤੇ ਜ਼ਿਆਦਾ ਕੱਟਿਆ ਹੋਇਆ ਸੀਗਾ। ਆਪਾਂ ਉਹਨੂੰ ਵੀ ਮਤਲਬ ਉੱਦਾਂ ਪੇਸ਼ੈਂਟ ਸਟੇਬਲ ਸੀਗੀ, ਉਹਨੂੰ ਆਪਾਂ ਮੁੱਢਲੀ ਸਹਾਇਤਾ ਦਿੱਤੀ, ਇੰਜੈਕਸ਼ਨ ਵਗੈਰਾ ਲਗਾਏ, ਕੁੱਤੇ ਕੱਟੇ ਵਾਲਾ ਟੀਕਾ ਲਗਾਇਆ ਗਿਆ ਉਹਦੇ। ਬਾਕੀ ਉਹਨੂੰ ਜੋ ਵੀ ਲੋੜੀਂਦੀ ਦਵਾਈ ਸੀ, ਐਂਟੀਬਾਇਓਟਿਕ ਵਗੈਰਾ ਦਿੱਤਾ ਗਿਆ, ਅਤੇ ਇਸ ਤੋਂ ਬਾਅਦ ਉਹਨੂੰ ਜ਼ਰੂਰਤ ਸੀ ਵੱਡੇ ਹਸਪਤਾਲ ਦੀ, ਤਾਂ ਆਪਾਂ ਉਹਨੂੰ ਵੱਡੇ ਹਸਪਤਾਲ ਵਿੱਚ ਰੈਫਰ ਕੀਤਾ।